ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਭਾਗ 8ਵੇਂ ਬਾਰੇ। ਸੋ ਪਿਛਲੇ ਭਾਗਾਂ ਵਿੱਚ ਤੁਸੀਂ ਵੇਖਿਆ ਵੀ ਟਰੱਕ ਡਰਾਈਵਰਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ, ਕਦੋਂ ਕਿਸ ਵੇਲੇ ਕਿਹੜੀ ਮੁਸੀਬਤ ਪੈ ਜਾਵੇ, ਕਦੋਂ ਉਹਨਾਂ ਦਾ ਐਕਸੀਡੈਂਟ ਹੋ ਜਾਵੇ, ਕਦੇ ਮੌਤ ਨੂੰ ਗਲ ਲਾਉਣਾ ਪੈ ਜਾਵੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਸੋ ਅੱਜ ਦੀ ਜਿਹੜੀ ਕਹਾਣੀ ਹੈ ਇੱਕ ਟਰੱਕ ਡਰਾਈਵਰ ਦੀ, ਉਹ ਵੀ ਬਹੁਤ ਦਿਲਚਸਪ ਹੈ ਦੋਸਤੋ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਜਿਹੜੇ ਟਰੱਕ ਡਰਾਈਵਰ ਨੇ ਅੱਜ ਆਪਣੀ ਗਾਥਾ ਸੁਣਾਈ ਹੈ, ਉਹ ਉਦੋਂ ਦੀ ਗੱਲ ਕਰਦਾ ਜਦੋਂ ਉਹ ਜਵਾਨ ਹੁੰਦਾ ਸੀ। ਉਹ ਕਹਿੰਦਾ ਵੀ ਦੋਸਤੋ, ਜਦੋਂ ਮੈਂ ਕਲਕੱਤੇ ਦੀਆਂ ਗੱਡੀਆਂ ਦੇ ਕਾਰੋਬਾਰ ਵਿੱਚ ਫਸਿਆ ਤਾਂ ਪਹਿਲਾਂ ਪਹਿਲਾਂ ਮੇਰੀ ਪੱਕੀ ਉਮਰ ਵੇਖ ਕੇ ਪੁਰਾਣੇ ਹੰਢੇ ਹੋਏ ਡਰਾਈਵਰ ਅਤੇ ਕਲੀਨਰਾਂ ਨੇ ਮੈਨੂੰ ਛੱਜ ਵਿੱਚ ਪਾ ਕੇ ਛੱਟਿਆ। ਜਿੱਥੇ ਮੈਂ ਖੜਦਾ ਬੈਠਦਾ ਉਹ ਚੋਭਾ ਮਾਰਿਆ ਕਰਨ ਮੈਨੂੰ ਕਿ ਆ ਗਿਆ ਜਵਾਕਾਂ ਦੇ ਚਿੱਤੜ ਕੁੱਟਦਾ ਕੁੱਟਦਾ ਉਰੇ, ਐਂ ਡਰਾਈਵਰੀਆਂ ਹੁੰਦੀਆਂ ਨੇ, ਕੋਈ ਕੁੜੀ ਕਾੜੀ ਛੇੜਦੀ ਹੋਣੀ ਐ ਨੇ, ਮਾਸਟਰ ਹੁੰਦੇ ਬੜੇ ਭੈਣ ਦੇ ਯਾਰ ਨੇ, ਟੀਸੀ ਦਾ ਬੇਰ ਤੋੜਦੇ ਨੇ ਇਹ। ਇਹ ਵੀ ਜੁੱਤੀਆਂ ਤੋਂ ਡਰਦਾ ਇੱਧਰ ਆਇਆ ਹੋਊਗਾ। ਮੈਂ ਘੇਸੜ ਜਿਹੀ ਮਾਰ ਕੇ ਸਭ ਕੁਝ ਸਹਿ ਲੈਣਾ। ਇੱਥੇ ਢੀਠ ਹੋਇਆਂ ਹੀ ਗੱਡੀ ਰਿੜਦੀ ਹੈ, ਜ਼ਿੱਦੀ ਤੇ ਆਕੜ ਵਾਲੇ ਨੂੰ ਇੱਥੇ ਇੱਕ ਦਿਨ ਵੀ ਟਿਕਣ ਨਹੀਂ ਦਿੰਦੇ। ਮੈਂ ਸੋਚ ਲੈਂਦਾ ਸੀ ਵੀ ਇਹ ਰੈਗਿੰਗ ਤਾਂ ਜੀਵਨ ਦੇ ਹਰ ਖੇਤਰ ਵਿੱਚ ਹੈ, ਸੱਸ ਵੀ ਨੂੰਹ ਵੀ ਕੁਝ ਵਰ੍ਹੇ ਚੱਜ ਨਾਲ ਵਸਣ ਨਹੀਂ ਦਿੰਦੀਆਂ। ਪੜ੍ਹੇ ਲਿਖੇ ਕਾਲਜਾਂ ਦੇ ਮੁੰਡੇ ਵੀ ਇਸ ਤੋਂ ਬਚੇ ਨਹੀਂ ਹੋਏ। ਇਸ ਕਿੱਤੇ ਵਿੱਚ ਮੇਰੀ ਅਗਿਆਨਤਾ ਉਹਨਾਂ ਨੂੰ ਝੰਬਲਾ ਦਿੰਦੀ ਤੇ ਉਹ ਗੱਡੀਆਂ ਬਾਰੇ ਉਲਟ-ਪੁਲਟ ਤਕਨੀਕੀ ਸੁਝਾਅ ਮੈਨੂੰ ਦਿੰਦੇ ਰਹਿੰਦੇ। ਉਹਨਾਂ ਪੁੱਛਣਾ ਵੀ ਮਾਸਟਰਾ, ਤੂੰ ਰੇਡੀਏਟਰ ਵਿੱਚ ਅੱਜ ਤੇਲ ਨਹੀਂ ਪਾਇਆ, ਬੈਕ ਲਾਈਟਾਂ ਨੂੰ ਗਰੀਜ਼ ਕਰ ਲਿਆ। ਰਾਤ ਨੂੰ ਜਦੋਂ ਗੱਡੀ ਖੜ੍ਹੀ ਕਰੀਦੀ ਹੈ ਨਾ, ਤਾਂ ਟਾਇਰਾਂ ਵਿੱਚੋਂ ਹਵਾ ਕੱਢ ਦਈਦੀ ਹੈ। ਜੇ ਗੱਡੀ ਸਟਾਰਟ ਨਾ ਹੁੰਦੀ ਹੋਵੇ ਤਾਂ ਡਰਾਈਵਰ ਤੋਂ ਚੋਰੀ ਡੀਜ਼ਲ ਟੈਂਕੀ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੀਂ, ਫੇਰ ਦੇਖੀਂ। ਤੇ ਇਹੋ ਜਿਹੀਆਂ ਕਈ ਊਲ ਜਲੂਲ ਰਾਵਾਂ ਦਿੰਦੇ ਰਹਿੰਦੇ ਉਹ, ਨੋਕਾਂ ਝੋਕਾਂ ਚੱਲਦੀਆਂ ਰਹਿੰਦੀਆਂ। ਜਦੋਂ ਮੈਂ ਉਹਨਾਂ ਦਾ ਭੇਤੀ ਹੋ ਗਿਆ ਤਾਂ ਬਣਦਾ ਸਰਦਾ ਮੋੜਵਾਂ ਜਵਾਬ ਵੀ ਕਦੇ ਮੈਂ ਦੇ ਛੱਡਦਾ। ਸਾਡੇ ਭਾਈਚਾਰੇ ਵਿੱਚ ਬਹੁਤ ਹੀ ਅੱਲੂਏ ਮੁੰਡੇ ਨੂੰ ਵਧੇਰੇ ਮਹੱਤਤਾ ਮਿਲਦੀ ਹੈ। ਹਰ ਕੋਈ ਡਰਾਈਵਰ ਉਸ ਨੂੰ ਆਪਣੇ ਨਾਲ ਰੱਖਣਾ ਲੋਚਦਾ। ਸਾਰੇ ਡਰਾਈਵਰ ਇੱਕੋ ਜਿਹੇ ਨਹੀਂ ਹੁੰਦੇ, ਪਰ ਜੰਗਲ ਵਿੱਚ ਜੇ ਚੰਦਨ ਦਾ ਰੁੱਖ ਹੁੰਦਾ ਹੈ ਤਾਂ ਉਸੇ ਜੰਗਲ ਵਿੱਚ ਮੱਲੇ ਝਾੜੀਆਂ ਤੇ ਜੰਡ ਵਰਗੇ ਰੁੱਖ ਵੀ ਹੁੰਦੇ ਨੇ। ਕੁਝ ਚੱਕਵੇਂ ਡਰਾਈਵਰ ਸਦਾ ਕੱਚੀ ਉਮਰ ਦੇ ਮੁੰਡੇ ਆਪਣੇ ਨਾਲ ਰੱਖਦੇ ਨੇ। ਇਹਨਾਂ ਮੁੰਡਿਆਂ ਨੂੰ ਡਰਾਈਵਰਾਂ ਦੀ ਬਣਾਈ ਇੱਕ ਖਾਸ ਟ੍ਰੇਨਿੰਗ ਵਿੱਚੋਂ ਗੁਜ਼ਰਨਾ ਪੈਂਦਾ ਹੈ ਤੇ ਇਸ ਟ੍ਰੇਨਿੰਗ ਦੇ ਡਰਾਈਵਰਾਂ ਨੇ ਬੜੇ ਦਾਅ ਪੇਚ ਬਣਾਏ ਹੋਏ ਨੇ। ਜਦੋਂ ਕੋਈ ਮੁੰਡਾ ਸਿੱਧੀ ਤਰ੍ਹਾਂ ਉਹਨਾਂ ਦੇ ਕਹਿਣੇ ਵਿੱਚ ਨਾ ਆਵੇ ਤਾਂ ਉਹ ਆਪਣੇ ਟ੍ਰਿਕ ਵਰਤਦੇ ਨੇ ਫਿਰ। ਤੂੰ ਨਹੀਂ ਗੱਡੀ ਸਿੱਖ ਸਕਦਾ ਮੁੰਡਿਆ, ਕਾਹਤੋਂ? ਮੁੰਡਾ ਹੈਰਾਨ ਹੁੰਦਾ। ਲੈ ਸ਼ਰਤ ਲਾ ਲੈ, ਚੱਲਦੀ ਗੱਡੀ ਵਿੱਚ ਤੂੰ ਆਪਣੀ ਨਿੱਕਰ ਨਹੀਂ ਲਾਹ ਸਕਦਾ। ਡਰਾਈਵਰ ਆਪਣੀ ਚਾਲ ਚੱਲਦਾ, ਲਾਹ ਸਕਦਾ, ਅਣਭੋਲ ਮੁੰਡਾ ਪੂਰੀ ਤਸੱਲੀ ਨਾਲ ਆਖਦਾ, ਓਏ ਨਹੀਂ ਲਾਹਣੀ, ਅੱਗੇ ਇੱਕ ਮੁੰਡਾ ਹੇਠਾਂ ਡਿੱਗ ਪਿਆ ਸੀ, ਮੈਂ ਤੈਨੂੰ ਲਾਹ ਕੇ ਵਿਖਾਊਂ ਉਸਤਾਦ। ਮੁੰਡਾ ਚੈਲੰਜ ਕਬੂਲ ਕਰ ਲੈਂਦਾ ਤੇ ਜਦੋਂ ਉਹ ਕਹਾਣੀ ਅਮਲ ਵਿੱਚ ਆਉਂਦੀ ਹੈ ਤਾਂ ਹੰਢਿਆ ਵਰਤਿਆ ਡਰਾਈਵਰ ਅਗਲੀ ਚਾਲ ਚੱਲਦਾ ਫਿਰ। ਤੂੰ ਮੇਰੇ ਪੱਟਾਂ ਵਿੱਚ ਬਹਿ ਕੇ ਸਟੀਅਰਿੰਗ ਸਿੱਧਾ ਨਹੀਂ ਰੱਖ ਸਕਦਾ। ਗੱਡੀ ਸਿੱਖਣ ਦੇ ਲਾਲਚ ਵਿੱਚ ਮੁੰਡਾ ਸਟੀਅਰਿੰਗ ਦੀ ਜਾਂਚ ਵੀ ਸਿੱਖਦਾ। ਸਾਡੇ ਕਾਰੋਬਾਰ ਵਿੱਚ ਸਭ ਤੋਂ ਮਹੱਤਵ ਵਾਲੀ ਗੱਲ ਮੇਰੀ ਜਾਂਚੇ ਇਹ ਹੈ ਵੀ ਇੱਥੇ ਪੜ੍ਹੇ ਲਿਖੇ ਲੋਕਾਂ ਦੀ ਜ਼ਰੂਰਤ ਨਹੀਂ ਹੈਗੀ। ਸਾਡਾ ਵੱਧ ਪੜ੍ਹਿਆ ਲਿਖਿਆ ਹੋਣਾ, ਸਾਊ ਹੋਣਾ ਜਾਂ ਇਮਾਨਦਾਰ ਹੋਣਾ ਇਸ ਕਿੱਤੇ ਲਈ ਅਯੋਗ ਨੇ। ਜਿਵੇਂ ਇੱਕ ਰਾਜਸੀ ਜਾਂ ਧਾਰਮਿਕ ਨੇਤਾ ਲਈ ਡਿਗਰੀਆਂ ਦੀ ਜ਼ਰੂਰਤ ਨਹੀਂ ਹੁੰਦੀ, ਉਹ ਕਿੰਨਾ ਕੁ ਝੂਠ ਬੋਲ ਸਕਦਾ ਹੈ, ਲੋਕਾਂ ਨੂੰ ਸਬਜ਼ ਬਾਗ ਦਿਖਾ ਸਕਦਾ ਹੈ ਤੇ ਵਰਗਲਾ ਸਕਦਾ ਹੈ, ਆਪਸੀ ਭਾਈਚਾਰੇ ਵਿੱਚ ਫੁੱਟ ਪਵਾ ਸਕਦਾ ਹੈ।
ਇਹਨਾਂ ਗੱਲਾਂ ਤੋਂ ਹੀ ਉਹਦੀ ਚੜ੍ਹਤ ਮਾਪੀ ਜਾਂਦੀ ਹੈ। ਐਵੇਂ ਇੱਕ ਡਰਾਈਵਰ ਦਾ ਵੀ ਛਟਿਆ ਹੋਣਾ ਜ਼ਰੂਰੀ ਹੈ। ਉਹ ਪੁਲਿਸ ਵਾਲਿਆਂ ਤੋਂ ਲੈ ਕੇ ਮਾਲਕਾਂ ਤੱਕ ਜਿਨ੍ਹਾਂ ਜਿਨ੍ਹਾਂ ਨਾਲ ਉਹਦਾ ਵਾਹ ਪੈਂਦਾ ਹੈ, ਸਭਨਾਂ ਨੂੰ ਭੰਬਲ ਭੂਸੇ ਵਿੱਚ ਪਾਈ ਰੱਖੇ। ਸ਼ਰਾਬ ਪੀ ਕੇ ਖਰੋਦ ਕਰੇ, ਕਦੇ ਕਿਸੇ ਤੋਂ ਕੁੱਟ ਖਾਵੇ ਤੇ ਕਦੇ ਕੁੱਟ ਆਵੇ। ਲੋੜ ਪੈਣ ਤੇ 5-10 ਬੰਦੇ ਲੈ ਕੇ ਦੂਸਰੀ ਧਿਰ ਦੀ ਲਾਹ ਪਾ ਕਰਾ ਸਕਦਾ ਹੋਵੇ। ਮਾਲਕ ਦੇ ਮੂੰਹ ਤੇ ਉਸ ਨੂੰ ਗਾਲਾਂ ਕੱਢ ਸਕਦਾ ਹੋਵੇ। ਝੂਠੀ ਮੁੱਠੀ ਗ੍ਰੰਥ, ਗੀਤਾ ਜਾਂ ਕੁਰਾਨ ਨੂੰ ਸਿਰ ਤੇ ਰੱਖਣ ਦੀ ਹਿੰਮਤ ਰੱਖਦਾ ਹੋਵੇ। ਇਹੋ ਜਿਹੇ ਡਰਾਈਵਰ ਦੀਆਂ ਹੋਟਲਾਂ ਦੇ, ਟਰਾਂਸਪੋਰਟਾਂ ਤੇ, ਯੂਨੀਅਨ ਦੇ ਅੱਡਿਆਂ ਤੇ ਜਾਨੀ ਚੋਰ ਵਾਂਗ ਕਥਾਵਾਂ ਤੁਰਦੀਆਂ ਨੇ। ਫਿਰ ਕਲਕੱਤੇ ਰਹਿੰਦਿਆਂ ਹੀ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਦੀ ਐਮਏ ਕਰ ਰਿਹਾ ਸੀ। ਜਦੋਂ ਕੁਝ ਦੋਸਤਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਕਿਉਂ ਦਿਮਾਗ ਖਰਾਬ ਕਰੀ ਜਾਂਦਾ, ਕਾਹਦੇ ਵਾਸਤੇ ਪੜ੍ਹਦਾ, ਜੱਜ ਲੱਗਣਾ, ਕੋਈ ਚੱਜ ਦਾ ਕੰਮ ਕਰ, ਗੱਡੀ ਗੁੱਡੀ ਪਾ ਲੈ ਇੱਕ ਅੱਧੀ ਹੋਰ। ਇੱਥੇ ਪੜ੍ਹਿਆ ਲਿਖਿਆ ਹੋਣਾ ਲਾਹਨਤ ਤਾਂ ਹੈਗਾ ਹੀ ਹੈ ਤੇ ਸ਼ਰੀਫ ਹੋਣਾ ਵੀ ਅੱਤ ਦਾ ਗੁਨਾਹ ਹੈ ਉਰੇ। ਮੇਰੇ ਇੱਕ ਡਰਾਈਵਰ ਨੇ ਹਿਸਾਬ ਕਿਤਾਬ ਵਿੱਚ ਕੁਝ ਹੇਰਾਫੇਰੀ ਕੀਤੀ। ਮੈਂ ਉਸ ਨੂੰ ਸਮਝਾ ਬੁਝਾ ਕੇ ਅੱਗੇ ਲਈ ਅਜਿਹਾ ਨਾ ਕਰਨ ਦੀ ਵਾਰਨਿੰਗ ਦੇ ਕੇ ਛੱਡ ਦਿੱਤਾ ਉਹਨੂੰ। ਕੁਝ ਮਾਲਕ ਮੇਰੇ ਤੇ ਔਖੇ ਹੋਏ ਵੀ ਤੂੰ ਇਹਨਾਂ ਨੂੰ ਸਿਰ ਚੜਾਇਆ, ਇਹਨਾਂ ਸਾਰਿਆਂ ਨੂੰ ਖਰਾਬ ਕਰੂੰਗਾ ਤੂੰ, ਇਹਨੂੰ ਵੇਖ ਕੇ ਹੋਰ ਵੀ ਐਵੇਂ ਹੀ ਕਰਨਗੇ, ਮੇਰੇ ਸਾਲੇ ਨੂੰ ਅੰਦਰ ਤਾੜ ਲੈ, ਪਹਿਲਾਂ ਚੰਗੀ ਤਰ੍ਹਾਂ ਧਨਾਈ ਕਰ, ਫਿਰ ਪੈਸੇ ਇਹਦੇ ਨਾਂ ਤੇ ਪਾ ਦੇ, ਫਿਰ ਅਕਲ ਟਿਕਾਣੇ ਆਊ ਇਹਦੀ, ਨਾਲੇ ਦੂਜਿਆਂ ਨੂੰ ਕੰਨ ਹੋ ਜਾਣਗੇ। ਉਹ ਅਸੀਂ ਤਾਂ ਪਹੇ ਨੂੰ ਰੋਂਦੇ ਆ, ਸਹੇ ਨੂੰ ਨਹੀਂ ਰੋਂਦੇ। ਮੈਨੂੰ ਚੁੱਪ ਤੇ ਸੋਚੀ ਪਿਆ ਵੇਖ ਕੇ ਕਈਆਂ ਨੇ ਰਾਏ ਦਿੱਤੀ ਵੀ ਮਾਸਟਰਾ, ਇਹ ਤੇਰੇ ਵੱਸ ਦਾ ਰੋਗ ਨਹੀਂ ਹੈਗਾ, ਜਾ ਕੇ Punjab ਵਿੱਚ ਜਵਾਕਾਂ ਨੂੰ ਪੜ੍ਹਾ, ਮਾਲਕੀਆਂ ਕਰਨੀਆਂ ਸੌਖੀਆਂ ਕਿਤੇ, ਕਿਉਂ ਸਾਡੀਆਂ ਵੀ ਬੇੜੀਆਂ ਵਿੱਚ ਵੱਟੇ ਪਾਉਣਾ ਤੂੰ। ਮੈਂ ਵੇਖਦਾ ਵੀ ਕੋਈ ਵੀ ਮਾਲਕ ਤੇ ਕੋਈ ਵੀ ਡਰਾਈਵਰ ਦੁੱਧ ਧੋਤਾ ਨਹੀਂ ਹੈਗਾ। ਮਹਿੰਗਾਈ ਇੰਨੀ ਕਿ ਤਨਖਾਹ ਨਾਲ ਡਰਾਈਵਰ ਦਾ ਢਿੱਡ ਨਹੀਂ ਭਰਦਾ, ਉਸ ਨੂੰ ਕੁੰਡੀ ਲਾਉਣੀ ਓ ਪੈਂਦੀ ਹੈ, ਪਰ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਉਹ ਮੰਦਰ ਗੁਰਦੁਆਰੇ ਚੜ੍ਹਦਾ ਹੈ, ਪੁੱਤਾਂ ਦਾ ਨੇਮ ਚੱਕਦਾ ਉਹ। ਇੱਕ ਡਰਾਈਵਰ ਦੀ ਚੋਰੀ ਫੜੀ ਗਈ ਤਾਂ ਮਾਲਕ ਨੇ ਉਸ ਨੂੰ ਕਮਰੇ ਵਿੱਚ ਤਾੜ ਲਿਆ। ਪੂਰੀ ਛਿੱਤਰ ਪਰੇਡ ਹੋਣ ਤੋਂ ਬਾਅਦ ਵੀ ਉਹ ਮੰਨਿਆ ਨਾ। ਉਹਨੇ ਡਰਾਈਵਰ ਦੀ ਲੱਤ ਨੂੰ ਰੱਸਾ ਪਾ ਕੇ ਪੱਖੇ ਨਾਲ ਉਲਟਾ ਲਟਕਾ ਦਿੱਤਾ ਤਾਂ ਡਰਾਈਵਰ ਜਰਕ ਗਿਆ, ਸਭ ਕੁਝ ਮੰਨ ਗਿਆ ਫਿਰ ਉਹ। ਪਰ ਇਸ ਸਭ ਕੁਝ ਦੇ ਬਾਵਜੂਦ ਹਫ਼ਤਾ ਕੁ ਬਾਅਦ ਹੀ ਡਰਾਈਵਰ ਸਭ ਕੁਝ ਭੁੱਲ ਗਿਆ ਤੇ ਪਹਿਲਾਂ ਵਾਲੀ ਲਾਈਨ ਤੇ ਹੀ ਆ ਗਿਆ ਉਹ। ਉਸ ਨਾਲ ਵਾਪਰੇ ਕਾਂਡ ਨੂੰ ਵੇਖ ਕੇ ਨਾ ਹੀ ਦੂਜੇ ਡਰਾਈਵਰਾਂ ਨੂੰ ਕੋਈ ਕੰਨ ਹੋਏ। ਇਹ ਇੱਕ ਅਜਿਹੀ ਹੱਡੀ ਦਾ ਸਵਾਦ ਹੈ ਜਿਸ ਨੂੰ ਚੂਸਣੋਂ ਡਰਾਈਵਰ ਹਟ ਨਹੀਂ ਸਕਦਾ, ਤਨਖਾਹ ਭਾਵੇਂ ਉਹਦੀ 10,000 ਰੁਪਏ ਮਹੀਨਾ ਕਿਉਂ ਨਾ ਹੋ ਜਾਵੇ। ਕਈ ਮਾਲਕ ਮੈਂ ਦੇਖਿਆ ਵੀ ਹੈਂਕੜ ਵਿੱਚ ਡਰਾਈਵਰਾਂ ਨੂੰ ਗਾਲਾਂ ਕੱਢ ਕੇ ਬੜੇ ਖੁਸ਼ ਹੁੰਦੇ ਨੇ। ਡਰਾਈਵਰ ਮਾਲਕ ਸਾਹਮਣੇ ਤਾਂ ਚੁੱਪ ਰਹਿੰਦਾ ਹੈ, ਪਰ ਬਾਅਦ ਵਿੱਚ ਆਪਣਾ ਗੁੱਭ ਗਲਾੜ ਕੱਢਦੇ ਨੇ ਇਹ। ਸਾਲਾ ਮਾਲਕੀ ਦਾ, ਅੰਦਰਲੀ ਪੂਰੀ ਨਫ਼ਰਤ ਨਾਲ ਉਹ ਦੰਦ ਘਰੀਚਦੇ ਨੇ। ਇੱਕ ਡਰਾਈਵਰ ਆਪਣੇ ਮਾਲਕ ਪ੍ਰਤੀ ਅੱਗ ਉਗਲਦਾ ਬੋਲਿਆ ਵੀ ਬਾਈ 25 ਗਾਲਾਂ ਕੱਢੀ ਦੀਆਂ ਨੇ ਉਹਨੂੰ, ਮੈਂ ਗਿਣਦਾ ਰਿਹਾ ਤੇ ਫਿਰ ਉਹਨੇ ਮਾਲਕ ਦੀ ਧੀ ਭੈਣ ਇੱਕ ਕਰ ਦਿੱਤੀ। ਨਾਲ ਨਾਲ ਉਂਗਲਾਂ ਤੇ ਗਿਣਦਾ ਗਿਆ, ਤੇਰੀ ਕੁਆਰੀ ਨਾਲ ਸੌਂ ਜਾ, ਤੇਰੀ ਨਿੱਕੀ ਚੱਕ ਲਾਂ। ਜਦੋਂ 25 ਹੋ ਗਈਆਂ ਤਾਂ ਉਹ ਬੋਲਿਆ ਵੀ ਲੈ ਆ ਲੈ ਮੋੜਤੀਆਂ ਤੈਨੂੰ, ਹੁਣ 21 ਦੀ 31 ਪਾਉਣਾ, ਅਗਲੀ ਵਾਰ ਵਾਸਤੇ ਜਮ੍ਹਾਂ ਰੱਖ ਲਈਂ। ਤੇ ਉਸ ਨੇ 20-25 ਗਾਲਾਂ ਹੋਰ ਕੱਢ ਕੇ ਸੁੱਖ ਦਾ ਸਾਹ ਲਿਆ ਫਿਰ, ਜਿਵੇਂ ਉਸ ਦੇ ਅਫਰੇਵੇਂ ਨੂੰ ਆਰਾਮ ਮਿਲ ਗਿਆ ਹੋਵੇ। ਕਈ ਡਰਾਈਵਰਾਂ ਦਾ ਸਾਫਾ ਮੋਢੇ ਤੇ ਹੁੰਦਾ ਹੈ ਤੇ ਲਾਇਸੈਂਸ ਜੇਬ ਵਿੱਚ। ਉਹ ਮਾਲਕ ਤੋਂ ਓਈ ਨਹੀਂ ਅਖਵਾਉਂਦੇ, ਆਖਦੇ ਨੇ ਵੀ ਵਿਹਲੇ ਰਹਿਣਾ ਮਨਜ਼ੂਰ ਹੈ, ਹੇਠੀ ਨਹੀਂ ਕਰਾਉਣੀ। ਮਾਲਕ ਕੌੜਾ ਕੀ ਝਾਕ ਜੇ, ਜੇ ਗਾਲਾਂ ਹੀ ਲੈਣੀਆਂ ਨੇ, ਸਲੂਟ ਹੀ ਮਾਰਨੇ ਨੇ ਤਾਂ ਫਿਰ ਫੌਜ ਵਿੱਚ ਭਰਤੀ ਹੋ ਜਾਂਗੇ, ਹਲਕੇ ਕੁੱਤੇ ਨੇ ਤਾਂ ਨਹੀਂ ਵੱਢਿਆ ਵੀ ਡਰਾਈਵਰੀ ਕਰਨੀ ਹੈ।
ਪੜ੍ਹਿਆ ਲਿਖਿਆ ਹੋਣਾ ਤੇ ਡਰਾਈਵਰ ਹੋਣਾ ਇਹ ਗਾਂ ਤੇ ਸੂਰ ਦੇ ਮੇਲ ਵਰਗਾ ਹੈ। ਇੱਕ ਚਿੱਕੜ ਵਿੱਚ ਖਿੱਚਦਾ ਹੈ, ਦੂਸਰਾ ਸੁੱਕੇ ਵੱਲ ਨੂੰ। ਜਿਹੜਾ ਕੰਨਾਂ ਪਏ ਬਲਦ ਵਾਂਗੂ ਸਿਰ ਸੁੱਟੀ ਲਗਾਤਾਰ ਵਗਿਆ ਆਉਂਦਾ ਹੈ, ਉਹ ਕਾਮਯਾਬ ਹੈ ਉਰੇ। ਕਈ ਡਰਾਈਵਰ ਮੈਥੋਂ 4-5 ਸਾਲ ਬਾਅਦ ਵਿੱਚ ਗੱਡੀਆਂ ਚਲਾਉਣਾ ਸਿੱਖੇ ਸਨ ਤੇ ਊੜਾ ਪਾਉਣਾ ਵੀ ਨਹੀਂ ਸੀ ਜਾਣਦੇ ਉਹ। ਹੁਣ ਜੀਪਾਂ ਕਾਰਾਂ ਵਿੱਚ ਘੁੰਮਦੇ ਨੇ, 8-8, 10-10 ਗੱਡੀਆਂ ਦੇ ਮਾਲਕ ਨੇ ਤੇ ਆਪਣੇ ਖਰੀਦੇ ਫਲੈਟ ਵਿੱਚ ਰਹਿੰਦੇ ਨੇ ਉਹ। ਪਿੱਠ ਪਿੱਛੇ ਮੈਨੂੰ ਆਖਦੇ ਨੇ ਵੀ ਇਹਨੂੰ ਕੀ ਪਤਾ ਹੈ ਘੁੱਗੂ ਨੂੰ ਗੱਡੀਆਂ ਕਿਵੇਂ ਚਲਾਈਦੀਆਂ ਨੇ। ਜਦੋਂ ਦਾ ਆਇਆ ਫਲੈਟਾਂ ਦਾ ਮਾਲਕ ਨਾ ਹੁੰਦਾ ਇਹ, ਇਹਦੇ ਤਾਂ ਡਰਾਈਵਰ ਵੀ ਇਹਦੇ ਨਾਲੋਂ ਅੱਗੇ ਲੰਘ ਗਏ। ਮੇਰਾ ਇੱਕ ਦੋਸਤ ਪ੍ਰੋਫੈਸਰ ਹੈ, ਪਿੱਛੇ ਜਿਹੇ ਇੱਕ ਕੈਨੇਡਾ ਰਹਿੰਦੀ ਲੜਕੀ ਨਾਲ ਉਹਦਾ ਵਿਆਹ ਹੋ ਗਿਆ ਤੇ ਸਾਲ ਕੁ ਮਗਰੋਂ ਉਹ ਵੀ ਕੈਨੇਡਾ ਚਲਿਆ ਗਿਆ। ਕਦੇ ਹੱਥੀਂ ਕੰਮ ਨਹੀਂ ਸੀ ਕੀਤਾ ਹੋਇਆ ਉਹਨੇ। ਉੱਥੇ ਜਾ ਕੇ ਮੋਢਿਆਂ ਤੇ ਸਰੀਏ ਢੋਣੇ ਪਏ, ਟਰੱਕ ਅਨਲੋਡ ਕਰਨੇ ਪਏ, ਫੈਕਟਰੀਆਂ ਦੇ ਅਹਾਤੇ ਸੰਭਰਨੇ ਪਏ ਤੇ ਆਥਣੇ ਥੱਕ ਟੁੱਟ ਕੇ ਆਪ ਰੋਟੀ ਪਕਾ ਕੇ ਖਾਣੀ ਪਈ ਉਹਨੂੰ। ਜਿਸ ਨੇ ਅਜੇ ਆਪਣੀ ਪਤਨੀ ਦੀਆਂ ਜ਼ੁਲਫਾਂ ਦਾ ਬੋਝ ਵੀ ਮੋਢਿਆਂ ਤੇ ਨਹੀਂ ਸੀ ਝੱਲ ਕੇ ਵੇਖਿਆ, ਉਹ ਦੋ-ਦੋ ਮਣ ਦੇ ਭਾਰੀ ਪੈਕਟ ਚੱਕੀ ਫਿਰੇ। ਲੋਕ ਕੈਨੇਡਾ ਜਾਣ ਨੂੰ ਤਰਸਦੇ ਨੇ ਤੇ ਉਹ ਤੌਬਾ ਕਰਕੇ ਆਪਣੀ ਪਤਨੀ ਉੱਧਰ ਹੀ ਛੱਡ ਕੇ ਭੱਜ ਆਇਆ। ਜਿਨ੍ਹਾਂ ਲੋਕਾਂ ਨੇ ਠੰਡੀਆਂ ਰਾਤਾਂ ਨੂੰ ਪਾਣੀ ਲਾਏ ਨੇ, ਸੱਪਾਂ ਦੀਆਂ ਸਿਰੀਆਂ ਮਿੱਧੀਆਂ ਨੇ, ਹਾੜ੍ਹ ਦੀਆਂ ਧੁੱਪਾਂ ਵਿੱਚ ਭੁੱਜੇ ਨੇ, ਭੁੱਖਾਂ ਕੱਟ ਕੇ ਵੇਖੀਆਂ ਨੇ, ਉਹੀ ਲੋਕ ਕੈਨੇਡਾ, ਇੰਗਲੈਂਡ ਤੇ ਹੋਰ ਸੂਬਿਆਂ ਵਿੱਚ ਜਾ ਕੇ ਮਿਹਨਤ ਕਰਦੇ ਨੇ ਤੇ ਉੱਥੋਂ ਦੇ ਲੋਕਾਂ ਉੱਪਰ ਅੰਬਰ ਵਾਂਗ ਛਾ ਜਾਂਦੇ ਨੇ ਉਹ। ਇਹੀ ਹਾਲ ਸਾਡੇ ਕਿੱਤੇ ਵਿੱਚ ਹੈ। ਦੇਖਾ ਦੇਖੀ ਕੋਈ ਮੇਰੇ ਵਰਗਾ ਟਰੱਕ ਜਾਂ ਬੱਸ ਲੈ ਲੈਂਦਾ, ਸੋਚ ਲੈਂਦਾ ਵੀ ਹੁਣ 8-9 ਹਜ਼ਾਰ ਰੁਪਈਆ ਮਹੀਨਾ ਆਇਆ ਕਰੂਗਾ ਤੇ ਸਾਲ ਭਰ ਦੀ ਕਮਾਈ ਜੋੜ ਕੇ ਵੇਖਦਾ ਜਿਵੇਂ ਜੱਟ ਝੋਨਿਆਂ ਵਿੱਚ ਵੜੇ ਹੋਏ ਨੇ। ਪਰ ਜਦੋਂ ਡਰਾਈਵਰ ਦੋ ਹਿੱਸੇ ਪਾ ਕੇ ਬਹਿ ਜਾਂਦਾ ਹੈ, ਕੁਝ ਵਰਕਸ਼ਾਪ ਵਾਲੇ ਲੈ ਜਾਂਦੇ ਨੇ, ਕਦੇ ਕਦਾਈ ਕਿਸੇ ਟਾਹਲੀ ਨਾਲ ਜਾ ਟੱਕਰ ਲੱਗਦੀ ਹੈ, ਕਦੇ ਕਿਸੇ ਦਾ ਆਦਮੀ ਹੇਠਾਂ ਆ ਜਾਂਦਾ ਹੈ, ਹਰਜਾਨਾ ਭਰਨਾ ਪੈਂਦਾ ਹੈ, ਘਰ ਤੋਂ 100 ਮੀਲ ਦੂਰ ਵਿਗੜੀ ਖੜ੍ਹੀ ਹੁੰਦੀ ਹੈ ਤੇ ਡਰਾਈਵਰ ਢਿੱਲਾ ਜਿਹਾ ਮੂੰਹ ਲਟਕਾਈ ਦਰਾਂ ਵਿੱਚ ਆਣ ਖੜ੍ਹਦਾ ਹੈ, ਉਦੋਂ ਪਤਾ ਲੱਗਦਾ ਵੀ ਕਿੰਨੀ ਵੀ 100 ਹੁੰਦਾ। ਕਦੇ-ਕਦੇ ਪਿਛਲੇ ਵਰ੍ਹਿਆਂ ਤੇ ਝਾਤ ਮਾਰਦਾ, ਉਹਨਾਂ ਲੋਕਾਂ ਬਾਰੇ ਸੋਚਦਾ ਜੋ ਮੇਰੇ ਸੰਪਰਕ ਵਿੱਚ ਆਏ, ਜਿਹੜੇ ਮੇਰੇ ਵੇਂਹਦਿਆਂ ਵੇਂਹਦਿਆਂ ਅੱਗੇ ਨਿਕਲ ਗਏ। ਉਹਨਾਂ ਦੇ ਚਿਹਰਿਆਂ ਦੀ ਮੁਸਕਰਾਹਟ ਤੇ ਉਹਨਾਂ ਦੇ ਮਿਲਣ ਦੇ ਢੰਗ ਵਿੱਚ ਮੈਂ ਸਦਾ ਇੱਕ ਵੰਗਾਰ ਤੱਕੀ ਹੈ, ਹੰਕਾਰ ਵੀ ਹੈਗਾ। ਜਿਵੇਂ ਆਖ ਰਹੇ ਹੋਣ ਵੀ ਦੇਖਿਆ ਇਉਂ ਕਰੀਦਾ ਕੰਮ, ਚੱਕੀ ਫਿਰਦਾ ਤੂੰ ਡਿਗਰੀਆਂ। ਜਦੋਂ ਮੈਂ ਪੈਦਲ ਜਾ ਰਿਹਾ ਹੋਵਾਂ ਤਾਂ ਉਹਨਾਂ ਦੀ ਕਾਰ ਦੇ ਪਹੀਏ ਮੇਰੇ ਕੋਲ ਆ ਕੇ ਠਾਹ ਕਰਕੇ ਵੱਜਦੇ ਨੇ, ਛੱਡੀਏ ਕਿਤੇ, ਪਰ ਮੈਂ ਜਾਣਾ ਚਾਹੁੰਦਾ ਹੋਇਆ ਵੀ ਨਹੀਂ ਜਾਂਦਾ। ਮਨ ਦੀ ਕਿਸੇ ਨੁੱਕਰ ਵਿੱਚ ਅਪਮਾਨ ਮਹਿਸੂਸ ਹੁੰਦਾ ਹੈ, ਪੀੜ ਉੱਠਦੀ ਹੈ। ਫੇਰ ਵੀ ਆਪਣੇ ਅਦਾਰੇ ਵਿੱਚ ਮੇਰੀ ਇੱਕ ਪਹਿਚਾਣ ਹੈ ਜਿਸ 'ਤੇ ਮੈਨੂੰ ਮਾਣ ਹੈ ਤੇ ਮੈਂ ਸੋਚਦਾ ਵੀ ਇਹ ਵਰ੍ਹੇ ਅਜਾਈਂ ਨਹੀਂ ਗੁਆਏ ਮੈਂ। ਮੈਂ ਮਨ ਹੀ ਮਨ ਅੰਦਰ ਸੜਕਾਂ ਨੂੰ ਪ੍ਰਣਾਮ ਕਰਦਾ ਜਿਨ੍ਹਾਂ ਨੇ ਮੇਰਾ ਤੀਜਾ ਨੇਤਰ ਖੋਲ੍ਹਿਆ। ਇਹਨਾਂ ਸੜਕਾਂ ਨੂੰ ਜਿਨ੍ਹਾਂ ਤੇ ਮੇਰੇ ਦੋਸਤ ਸਿਰਫ ਗੱਡੀਆਂ ਚਲਾਉਣ ਹੀ ਜਾਣਦੇ ਨੇ, ਮੈਂ ਮਾਂ ਵਾਂਗ ਪੂਜਦਾ ਇਹਨਾਂ ਨੂੰ। ਕੋਈ ਸਰਕਾਰੀ ਕਮਿਸ਼ਨ ਵੀ ਲੋਕਾਂ ਦੀ ਜੀਵਨ ਜਾਨ ਦਾ ਇੰਨਾ ਨੇੜਿਓਂ ਹੋ ਕੇ ਸਰਵੇਖਣ ਨਹੀਂ ਕਰ ਸਕਦਾ ਜਿੰਨਾ ਅਸੀਂ ਸੜਕਾਂ ਤੇ ਚੱਲਣ ਵਾਲੇ ਦਾ ਕਰਦੇ ਹਾਂ। ਬੰਗਾਲ, ਬਿਹਾਰ, ਯੂਪੀ, ਆਂਧਰਾ, ਕਰਨਾਟਕ, ਅਸਾਮ ਤੇ ਹੋਰ ਕਈ ਰਾਜਾਂ ਦੀਆਂ ਸੜਕਾਂ ਦਾ ਚੱਪਾ-ਚੱਪਾ ਅਸੀਂ ਨਾਪਦੇ ਰਹਿੰਦੇ ਹਾਂ। ਹਰ ਰਾਜ ਦੇ ਲੋਕਾਂ ਨਾਲ ਸਾਡਾ ਵਾਹ ਪੈਂਦਾ ਰਹਿੰਦਾ ਹੈ, ਸ਼ਹਿਰੀਆਂ ਨਾਲ, ਦਿਹਾਤੀਆਂ ਨਾਲ, ਅਮੀਰਾਂ ਨਾਲ ਤੇ ਗਰੀਬਾਂ ਨਾਲ ਵੀ। ਉੜੀਸਾ ਵਿੱਚ ਅੱਗ ਵਰਦੀ ਦੁਪਹਿਰ ਵਿੱਚ ਪਾਣੀ ਦੀ ਬੂੰਦ ਲਈ ਤਰਸਦੇ ਅੱਧ ਨੰਗੇ ਧੁੱਪ ਵਿੱਚ ਕਾਲੇ ਹੋਏ ਭੁੱਖਣ ਭਾਣੇ ਮੈਂ ਉਹ ਲੋਕ ਤੱਕੇ ਨੇ ਜਿਹੜੇ ਆਪਣੇ ਸਿਲਵਰ ਦੇ ਬਰਤਨ ਲਈ ਤਪਦੀ ਸੜਕ ਤੇ ਨੰਗੇ ਪੈਰੀਂ ਕਿਸੇ ਗੱਡੀ ਵਾਲੇ ਦੀ ਉਡੀਕ ਵਿੱਚ ਕਈ-ਕਈ ਘੰਟੇ ਖੜ੍ਹੇ ਰਹਿੰਦੇ ਨੇ।
ਲੰਬੇ ਸਫ਼ਰ ਦੀਆਂ ਗੱਡੀਆਂ ਵਾਲਿਆਂ ਕੋਲ ਟਿਊਬਾਂ ਵਿੱਚ ਰਾਖਵਾਂ ਪਾਣੀ ਹੁੰਦਾ ਹੈ ਤੇ ਮੈਂ ਵੇਖਿਆ ਵੀ ਧੁੱਪ ਵਿੱਚ ਉੱਬਲਦਾ ਪਾਣੀ ਪੀਂਦੇ ਉਹ ਲੋਕ, ਜਿਨ੍ਹਾਂ ਵਿੱਚੋਂ ਕਈ ਸੜਕਾਂ ਤੇ ਬੇਹੋਸ਼ ਹੋ ਜਾਂਦੇ ਨੇ ਤੇ ਜਿਹੜੇ ਇਸ ਦੇਸ਼ ਦੀ ਕਿਸਮਤ ਲਿਖਣ ਵਾਲਿਆਂ ਦੀਆਂ ਵੋਟਾਂ ਨੇ, ਉਹਨਾਂ ਦੇ ਚਿਹਰਿਆਂ ਉੱਪਰੋਂ ਜਿਊਣ ਦੀ ਆਸ ਟੁੱਟ ਗਈ ਜਾਪਦੀ ਹੈ। ਸੱਪ ਦਾ ਡੰਗਿਆ ਤਾਂ ਆਦਮੀ ਬਚ ਸਕਦਾ, ਪਰ ਕੁਰਸੀ ਦਾ ਡੰਗਿਆ ਆਦਮੀ ਨਹੀਂ ਬਚਦਾ। ਪਿੱਛੇ ਜਿਹੇ ਇਸਤਰੀ ਵਰ੍ਹਾ ਮਨਾਇਆ ਗਿਆ, ਬੜੇ ਜਸ਼ਨ ਹੋਏ ਸਨ, ਔਰਤਾਂ ਦੀਆਂ ਪ੍ਰਾਪਤੀਆਂ ਦੇ ਢੋਲ ਵਜਾਏ ਗਏ ਸਨ। ਪਰ ਔਰਤਾਂ ਦਾ ਜਿਹੜਾ ਰੂਪ ਅਸੀਂ ਗੱਡੀਆਂ ਵਾਲੇ ਹਰ ਰੋਜ਼ ਵੇਖਦੇ ਹਾਂ, ਰੱਬ ਸਾਡਾ ਗਵਾਹ ਹੈ ਤੇ ਜਾਂ ਉਹ ਲੜਕੀਆਂ ਵੇਲੇ ਦੇ ਸੱਚ ਦੀਆਂ ਸਾਖੀ ਨੇ ਉਹ। ਔਰਤਾਂ ਦੀ ਕਿੰਨੀ ਕੁ ਕਦਰ ਕੀਤੀ ਗਈ ਹੈ ਉਰੇ? ਜੀਟੀ ਰੋਡ, ਬੰਬਈ ਰੋਡ ਜਾਂ ਕੋਈ ਵੀ ਸੜਕ, ਕੋਈ ਵੀ ਰਾਜ, ਬੰਗਾਲ, ਬਿਹਾਰ, ਯੂਪੀ, ਉੜੀਸਾ, ਅਸੀਂ ਜਾਣਦੇ ਹਾਂ ਵੀ ਕਿਹੜੇ ਹੋਟਲ ਤੇ ਕਿਹੜੇ ਮੁਹੱਲੇ ਵਿੱਚ ਕਿਹੋ ਜਿਹਾ ਮਾਲ ਮਿਲਣਾ। ਸਾਡੇ ਕਿੱਤੇ ਵਾਲੇ ਸ਼ਰਾਬ, ਧਨ ਤੇ ਔਰਤ ਨੂੰ ਮਾਲ ਆਖਦੇ ਨੇ। ਬਾਹਰ ਦੇ ਇਹੋ ਜਿਹੇ ਹੋਟਲਾਂ ਤੇ ਸ਼ਰਾਬ ਵੀ ਮਿਲਦੀ ਹੈ ਤੇ ਲੜਕੀਆਂ ਵੀ। ਹੋਟਲਾਂ ਦੇ ਮਾਲਕ ਜਾਂ ਮੁਹੱਲੇ ਦਾ ਕੋਈ ਮੁੰਡਾ ਦਲਾਲ ਵਜੋਂ ਕੰਮ ਕਰਦੇ ਨੇ। ਕਿਸੇ ਵੀ ਥਾਣੇ ਦੇ ਲੌਕਅਪ ਰੂਮ ਵਾਂਗ ਇੱਕ ਛੋਟੇ ਜਿਹੇ ਹਨੇਰੇ ਕਮਰੇ ਵਿੱਚ 8-9 ਲੜਕੀਆਂ ਤਾੜੀਆਂ ਹੁੰਦੀਆਂ ਨੇ ਇਹਨਾਂ ਨੇ। ਚਿਹਰਿਆਂ ਉੱਪਰ ਪਾਊਡਰ, ਬੁੱਲ੍ਹਾਂ ਦੀ ਗੂੜ੍ਹੀ ਸੁਰਖੀ ਤੇ ਖਿੱਚਵਾਂ ਸੁਰਮਾ ਵੀ ਉਹਨਾਂ ਦੇ ਮਨ ਅੰਦਰ ਦੀਆਂ ਭਾਵਨਾਵਾਂ ਛੁਪਾ ਨਹੀਂ ਸਕਦਾ। ਲੜਕੀਆਂ ਨੂੰ ਪਤਾ ਹੈ ਵੀ ਕਿਸੇ ਡਰਾਈਵਰ ਜਾਂ ਹੋਰ ਮਰਦ ਨਾਲ ਸੌਣ ਤੋਂ ਬਾਅਦ ਹੀ ਉਹਨਾਂ ਨੂੰ 2-4 ਰੁਪਏ ਮਿਲਣੇ ਨੇ, ਨਹੀਂ ਤਾਂ ਪੂਰੀ ਰਾਤ ਇੰਤਜ਼ਾਰ ਕਰਨ ਤੋਂ ਬਾਅਦ ਵੀ ਖਾਲੀ ਹੱਥ ਖਾਲੀ ਪੇਟ ਜਾਣਾ ਪੈਂਦਾ। ਅਜਿਹੀ ਇੱਕ ਲੜਕੀ ਨੇ ਇੱਕ ਵਾਰ ਦੱਸਿਆ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਨਾਲ ਕੌਣ ਸੰਭੋਗ ਕਰਕੇ ਚਲਾ ਗਿਆ। ਸਾਨੂੰ ਤਾਂ ਉਹਨਾਂ ਰੁਪਇਆਂ ਦੀ ਚਿੰਤਾ ਹੁੰਦੀ ਹੈ ਜਿਹੜੇ ਪਿੱਛੋਂ ਮਿਲਣੇ ਨੇ, ਤੇ ਜਦੋਂ ਪੈਸੇ ਸਾਡੀ ਮੁੱਠੀ ਵਿੱਚ ਘੁੱਟੇ ਹੁੰਦੇ ਨੇ, ਉਹ ਸਾਡੇ ਹੁੰਦੇ ਨੇ ਤੇ ਉਸ ਨਾਲੋਂ ਵੱਡੀ ਖੁਸ਼ੀ ਸਾਡੇ ਜੀਵਨ ਵਿੱਚ ਕੋਈ ਹੋਰ ਨਹੀਂ ਹੈਗੀ। ਕਈ ਵਾਰ ਅਜਿਹੀ ਸਥਿਤੀ ਆਉਂਦੀ ਹੈ ਕਿ ਇਹਨਾਂ ਲੜਕੀਆਂ ਨੂੰ ਇੱਕ ਵੇਲੇ ਪੇਟ ਭਰ ਕੇ ਰੋਟੀ ਜਾਂ ਚਾਵਲ ਖਾਣ ਬਦਲੇ ਕਿਸੇ ਮਰਦ ਨਾਲ ਹਮ ਜਿਸਮ ਹੋਣਾ ਪੈਂਦਾ। ਜਿਵੇਂ ਸਾਨੂੰ ਗੱਡੀਆਂ ਵਾਲਿਆਂ ਨੂੰ ਜੋਕਾਂ ਚਿੰਬੜੀਆਂ ਹੋਈਆਂ ਨੇ, ਐਵੇਂ ਹੋਟਲਾਂ ਵਾਲੇ ਦਲਾਲ, ਇਲਾਕੇ ਦੀ ਪੁਲਿਸ ਇਹਨਾਂ ਲੜਕੀਆਂ ਦਾ ਲਹੂ ਚੂਸਦੇ ਰਹਿੰਦੇ ਨੇ। ਇਸ ਧਰਤੀ ਤੇ ਅਜਿਹੇ ਬਾਪ ਵੀ ਨੇ ਜਿਹੜੇ ਆਪਣੀ ਧੀ ਵੱਲ ਕੈਰੀ ਅੱਖ ਝਾਕਣ ਵਾਲੇ ਦਾ ਕਤਲ ਕਰ ਦਿੰਦੇ ਨੇ ਤੇ ਅਜਿਹੇ ਮਾਂ-ਬਾਪ ਵੀ ਨੇ ਜਿਹੜੇ ਇੱਕ ਵੇਲੇ ਦੇ ਖਾਣ ਜੋਗੇ ਪੈਸਿਆਂ ਬਦਲੇ ਆਪਣੀ ਧੀ ਨੂੰ ਕਿਸੇ ਹੱਥ ਵਿੱਚ ਸੌਂਪ ਦਿੰਦੇ ਨੇ। ਇੱਕ ਪਾਸੇ ਅਣਖ ਹੈ, ਦੂਸਰੇ ਪਾਸੇ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਤਰਲਾ ਹੈ। ਜਦੋਂ ਅਜਿਹੇ ਲੋਕ ਵੇਖੀਦੇ ਨੇ, ਉਦੋਂ ਇੱਕ ਸੱਚਾਈ ਸਾਹਮਣੇ ਆਉਂਦੀ ਹੈ। ਦੇਸ਼ ਦੀ ਏਕਤਾ ਨੂੰ ਭਾਵੇਂ ਖਤਰਾ ਹੋਵੇ, ਇਸ ਦੀ ਮਜ਼ਬੂਤੀ ਤੇ ਖੁਸ਼ਹਾਲੀ ਨੂੰ ਬੇਸ਼ੱਕ ਕੋਈ ਡਰ ਹੋਵੇ, ਨੇਤਾਵਾਂ ਦੀਆਂ ਕੁਰਸੀਆਂ ਚਾਹੇ ਅਸੁਰੱਖਿਅਤ ਹੋਣ, ਪਰ ਇਸ ਮੁਲਕ ਦੀ ਗਰੀਬੀ ਨੂੰ ਕੋਈ ਖਤਰਾ ਨਹੀਂ ਹੈਗਾ। ਗੱਡੀਆਂ ਦੇ ਡਰਾਈਵਰ ਬੇਈਮਾਨ ਹੋ ਸਕਦੇ ਨੇ, ਝੂਠੇ ਸ਼ਰਾਬੀ ਲੁੱਚੇ ਹੋ ਸਕਦੇ ਨੇ, ਪਰ ਉਹ ਕਦੇ ਵੀ ਵਹਿਸ਼ੀ ਆਦਮਖੋਰ ਨਹੀਂ ਹੁੰਦੇ। ਕਿਸੇ ਵੀ ਨਾਜ਼ੁਕ ਸਮੇਂ ਦਾ ਇਹਨਾਂ ਨਜਾਇਜ਼ ਫਾਇਦਾ ਨਹੀਂ ਉਠਾਇਆ ਤੇ ਨਾ ਹੀ ਕਦੇ ਇਹਨਾਂ ਆਪਣੇ ਅੰਦਰਲਾ ਮਨੁੱਖ ਮਰਨ ਦਿੱਤਾ। ਕੁਝ ਵਰ੍ਹੇ ਹੋਏ ਕਲਕੱਤੇ ਸ਼ਹਿਰ ਨੂੰ ਇੱਕ ਘਰੇਲੂ ਜੰਗ ਵੇਖਣੀ ਪਈ ਸੀ। ਗੁੰਡਾਗਰਦੀ ਆਏ ਦਿਨ ਕੋਈ ਨਾ ਕੋਈ ਨਵਾਂ ਪੌੜਾ ਪਾਈ ਰੱਖਦੀ ਸੀ। ਇਹਨਾਂ ਦਿਨਾਂ ਵਿੱਚ ਕਲਕੱਤੇ ਦੇ ਇੱਕ ਖੁੱਲ੍ਹੇ ਸਟੇਡੀਅਮ ਵਿੱਚ ਬੰਬਈ ਦੇ ਫਿਲਮੀ ਸਿਤਾਰਿਆਂ ਦੇ ਗੀਤਾਂ ਭਰੀ ਰਾਤ ਦਾ ਪ੍ਰੋਗਰਾਮ ਸੀਗਾ। ਪ੍ਰੋਗਰਾਮ ਸ਼ੁਰੂ ਹੋਣ ਤੋਂ ਕੁਝ ਦੇਰ ਬਾਅਦ ਹੀ ਬੱਤੀਆਂ ਬੁਝਾ ਦਿੱਤੀਆਂ ਗਈਆਂ, ਡਰਾਉਣੇ ਪਟਾਕੇ ਚਲਾਏ ਗਏ, ਚਾਰੇ ਪਾਸੇ ਭਗਦੜ ਮਚ ਗਈ। ਦਰਸ਼ਕਾਂ ਦਾ ਤਾਂ ਬੁਰਾ ਹਾਲ ਹੋਣਾ ਹੀ ਸੀਗਾ, ਬੰਬਈ ਦੇ ਕਲਾਕਾਰਾਂ ਨੂੰ ਵੀ ਚੋਟਾਂ ਆਈਆਂ ਸਨ। ਔਰਤਾਂ ਦੇ ਗਲਿਆਂ ਵਿੱਚੋਂ ਜੇਵਰ ਖੋਹ ਲਏ ਗਏ ਸਨ, ਕੰਨ ਪਾੜੇ ਗਏ, ਬਲਾਊਜ਼ ਫਟ ਗਏ, ਸਾੜੀਆਂ ਉਤਾਰ ਲਈਆਂ ਗਈਆਂ। ਉਸ ਕਾਂਡ ਨੂੰ ਕੌਣ ਕਲਕੱਤਾ ਵਾਸੀ ਭੁੱਲ ਸਕਦਾ?
ਬਾਕੀ ਰਹਿੰਦੀ ਰਾਤ ਨੰਗੀਆਂ ਮੁਟਿਆਰਾਂ ਨੇ ਆਪਣੇ ਆਪ ਨੂੰ ਝਾੜੀਆਂ ਜਾਂ ਹਨੇਰੇ ਵਿੱਚ ਲੁਕੋਇਆ ਸੀ। ਕਈ ਅਣਖ ਦੀਆਂ ਮਾਰੀਆਂ ਨਾਲ ਦੀ ਝੀਲ ਵਿੱਚ ਡੁੱਬ ਮੋਈਆਂ। ਅਗਲੇ ਦਿਨ ਮੂੰਹ ਹਨੇਰੇ ਟੈਕਸੀ ਚਲਾਉਣ ਵਾਲੇ ਡਰਾਈਵਰਾਂ ਨੇ ਇਹਨਾਂ ਨੂੰ ਆਪਣੀਆਂ ਪੱਗਾਂ ਲਾਹ ਕੇ ਦਿੱਤੀਆਂ, ਆਪਣੀ ਕਮੀਜ਼ ਦੇ ਕੇ ਉਹਨਾਂ ਦੇ ਨੰਗੇਜ ਢਕਿਆ ਤੇ ਬਿਨਾਂ ਕਿਸੇ ਵਾਧੂ ਕਿਰਾਏ ਦਾ ਲਾਲਚ ਕੀਤਿਆਂ ਉਹਨਾਂ ਨੂੰ ਘਰੋਂ ਘਰੀਂ ਪਹੁੰਚਾਇਆ। ਇਹੋ ਜਿਹੀਆਂ ਸੈਂਕੜੇ ਉਦਾਹਰਨਾਂ ਨੇ ਸੜਕ ਤੇ ਪਏ ਕਿਸੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣਾ, ਵੇਲੇ ਕੁਵੇਲੇ ਕਿਸੇ ਰਾਹਗੀਰ ਦੀ ਮਦਦ ਕਰਨੀ, ਪਰ ਇਹਦੇ ਬਾਵਜੂਦ ਸੱਭਿਆ ਸਮਾਜ ਵਿੱਚ ਡਰਾਈਵਰਾਂ ਨੂੰ ਕਦੇ ਵੀ ਸਤਿਕਾਰ ਦੀ ਨਿਗਾਹ ਨਾਲ ਨਹੀਂ ਵੇਖਿਆ ਜਾਂਦਾ। ਉਹਨਾਂ ਬਾਰੇ ਤਰ੍ਹਾਂ ਤਰ੍ਹਾਂ ਦੇ ਘਟੀਆ ਲਤੀਫੇ ਬਣਾ ਕੇ ਸੁਣਾਏ ਜਾਂਦੇ ਨੇ। ਐਵੇਂ ਇੱਕ ਆਦਮੀ ਸੁਣਾਉਣ ਲੱਗਾ ਵੀ ਇੱਕ ਚੌਂਕ ਵਿੱਚ ਬੜੀ ਭੀੜ ਸੀਗੀ, ਲੱਗਦਾ ਸੀ ਵੀ ਕੋਈ ਐਕਸੀਡੈਂਟ ਹੋਇਆ। ਮੈਂ ਵੀ ਵੇਖਣ ਲੱਗਾ ਪਰ ਦਿਸੇ ਕੋਈ ਨਾ। ਫੇਰ ਵੀ ਧੱਕਾ ਧੁੱਕਾ ਕਰਕੇ ਅਗਾਂਹ ਹੋਇਆ, ਪੁੱਛਿਆ ਵੀ ਕੀ ਗੱਲ ਹੈ? ਆਂਹਦੇ ਵੀ ਇੱਕ ਡਰਾਈਵਰ ਜ਼ਖਮੀ ਹੋ ਗਿਆ, ਸਾਲੇ ਐਂ ਭੀੜ ਕਰੀ ਖੜ੍ਹੇ ਸੀ ਜਿਵੇਂ ਕੋਈ ਬੰਦਾ ਗੱਡੀ ਥੱਲੇ ਆ ਗਿਆ ਹੁੰਦਾ। ਤੇ ਇਹ ਲੋਕ ਡਰਾਈਵਰ ਨੂੰ ਆਦਮੀ ਨਹੀਂ ਸਮਝਦੇ, ਗੱਡੀ ਦੇ ਇੰਜਣ ਵਾਂਗ ਇਸ ਨੂੰ ਵੀ ਗੱਡੀ ਦਾ ਹੀ ਕੋਈ ਪੁਰਜ਼ਾ ਸਮਝਦੇ ਨੇ। ਤੇ ਸਮਾਂ ਹੀ ਜਾਣਦਾ ਹੈ ਕਿ ਇਹ ਸਮਾਜ ਕਦੋਂ ਡਰਾਈਵਰ ਨੂੰ ਆਪਣੇ ਵਰਗਾ ਨੇਕ ਸ਼ਰੀਫ ਇਨਸਾਨ ਸਵੀਕਾਰ ਕੇ ਆਪਣੇ ਵਿੱਚ ਸ਼ਾਮਲ ਕਰੇਗਾ। ਸੋ ਦੋਸਤੋ, ਇਹ ਸੀ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦਾ ਭਾਗ 8ਵਾਂ ਤੇ ਭਾਗ 9ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।